ਡੇਲੀ ਨਵਾਂ ਮਾਲ ਉਤਰਦਾ। ਇਹ ਦੇਖੋ, ਅਰਬਨ ਮੈਕ ਦੀ ਹੇਅਰ ਰਿਮੂਵਰ, ਚੌਵੀ ਆਵਰ ਐਡ ਹੈ ਟੀਵੀ ਤੇ।
ਓਕੇ ਵੀਰੇ। ਹਾਂਜੀ।
ਹਨਾ, ਤੇ ਇਹਦੀ ਐਮ ਆਰ ਪੀ ਕਿੰਨੀ ਹੈਗੀ ਹੈ? ਪੰਜ ਸੌ ਰੁਪਏ ਐਮ ਆਰ ਪੀ।
ਪੰਜ ਸੌ ਰੁਪਏ ਐਮ ਆਰ ਪੀ।
ਸਾਢੇ ਤਿੰਨ ਸੌ। ਇਹ ਚੈੱਕ ਕਰੋ, ਰੀਆ ਦਾ ਮਾਲ ਆਇਆ ਸਾਰਾ, ਰੀਆ ਕੰਪਨੀ।
ਓਕੇ ਬਾਈ।
ਤੁਸੀਂ ਕਿਸੇ ਫਰੈਂਡ ਨੂੰ ਗਿਫਟ ਦੇਣਾ ਹਨਾ, ਇਹ ਸਾਰੀ ਗਿਫਟ ਪੈਕਿੰਗ ਹੈ।
ਓਕੇ ਵੀਰੇ।
ਕਿਸੇ ਨੇ ਬਰਥਡੇ ਗਿਫਟ ਦੇਣਾ, ਕੁਛ ਵੀ। ਇਹ ਦੇਖੋ,
ਹੂੰ, ਬੜਾ ਘੈਂਟ ਆ।
ਐਮ ਆਰ ਪੀ ਕਿੰਨੀ ਹੈ? ਸਾਢੇ ਛੇ ਸੌ ਰੁਪਿਆ।
ਓਕੇ।
ਪੈਣਾ ਕਿੰਨੇ ਦਾ? ਢਾਈ ਸੌ ਰੁਪਏ ਦਾ।
ਢਾਈ ਸੌ ਦਾ ਡੱਬਾ।
ਢਾਈ ਸੌ ਦਾ ਡੱਬਾ, ਸਾਢੇ ਛੇ ਸੌ ਐਮ ਆਰ ਪੀ।
ਓਕੇ।
ਆਹ ਦੇਖੋ, ਇਹ ਡੈਨਵਰ ਸੈੱਟ ਹੈ ਡੇਢ ਸੌ ਰੁਪਏ ਦਾ।
ਹਾਂਜੀ। ਓਕੇ ਵੀਰੇ।
ਡੇਢ ਸੌ ਰੁਪਏ ਦਾ ਪੈਕਟ ਪੂਰਾ, ਪੂਰਾ ਡੱਬਾ ਡੇਢ ਸੌ ਦਾ।
ਪੂਰਾ ਡੱਬਾ ਡੇਢ ਸੌ ਦਾ।
ਆਹ ਦੇਖੋ, ਇਹ ਕੇਐਸ ਦੀ ਲੜੀ ਹੈ, ਪਾਕਟ ਪਰਫਿਊਮ ਪਚੱਤਰ ਰੁਪਏ ਦਾ ਸੇਲ ਹੋਏਗਾ।
ਹਾਂਜੀ। ਇੱਕ ਪਾਕਟ ਪਾਉਣ ਵਾਲਾ ਪਝੱਤਰ ਰੁਪਏ।
ਕਿੰਨੇ ਦਾ ਪੈਣਾ? ਪੈਂਤੀ ਰੁਪਏ ਦਾ।